ਕਿਹੜੀ ਇਹ ਵੜ ਆ ਗਈ ਇਹ ਕਿਹੜੇ ਡਿਗੇ ਦੀ ਹੈ ਇਹ ਬਰੂਡ ਦੀ ਹੈ ਏਬੀਐਸ ਦੇ ਬਰੂਡ ਸੀਮੰਨ ਦੀ ਹਾਂਜੀ ਇਹ ਬਸ ਬਰੂਡ ਠੀਕ ਹੈ ਤੇ ਹੁਣ ਬੌਲਾ ਕਿੰਨਾ ਤਿਆਰ ਆਗਾ ਬੌਲਾ 20 ਲੀਟਰ 20 ਲੀਟਰ ਹੁਣ ਤਿਆਰ ਆ ਹਾਂਜੀ ਦੋਨਾਂ ਟਾਈਮਾਂ ਦਾ ਇਸ ਵਾਰ ਕਿੰਨਾ ਦੁੱਧ ਦੇ ਦੂਗੀ 30 ਲੀਟਰ ਇਸ ਵਾਰ 30 ਲੀਟਰ ਦੇ ਦੂਗੀ ਹਾਂਜੀ ਆਰਡਰ ਵੀ ਬਹੁਤ ਚੰਗਾ ਤਿਆਰ ਆ ਤੁਸੀਂ ਦੇਖ ਸਕਦੇ ਹੋ ਨਾੜਾਂ ਆਰਡਰ ਦੇ ਉੱਤੇ ਬਹੁਤ ਵਧੀਆ ਆਗੀਆਂ ਰੰਗਾਂ ਦਾ ਸਾਇਜ ਵੀ ਬਹੁਤ ਵਧੀਆ ਹੈਗਾ ਮੋੜ ਲਿਆ ਜਿਹੜਾ ਰੰਗ ਥੋੜਾ ਜਿਆਦਾ ਪਸੰਦ ਹੁੰਦਾ ਹੈ ਨਾ ਇਸ ਟਾਈਮ ਜਿਆਦਾ ਜਾਨੀ ਕਿ ਪਸੰਦ ਕੀਤਾ ਜਾਂਦਾ ਹੈਗਾ ਉਸ ਤਰ੍ਹਾਂ ਦਾ ਇਹਦਾ ਰੰਗ ਆਗਾ ਜਿਆਦਾ ਵਾਈਟ ਦੇ ਵਿੱਚ ਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪੈਂਡ ਆਦਮਪਰਾ ਤਹਿਸੀਲ ਆਦਮਪਰਾ ਫੂਲ ਤੇ ਜਿਹੜਾ ਇਹ ਨੂੰ ਬਠਿੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਵੇਖ ਰਹੇ ਹੋ ਇਹ ਬਕਾਊ ਆ ਵੀ ਬਿਲਕੁਲ ਤਾਜੀ ਸੂਈ ਆ 2 ਦਿਨ ਹੋਏ ਤਕਰੀਬਨ ਇਹਨੂੰ ਸੂਈ ਨੂੰ ਤੇ ਬੱਚਾ ਤੁਸੀਂ ਬੈਠਾ ਦੇਖ ਸਕਦੇ ਹੋ ਬੱਚਾ ਤੇ ਹੈ ਚੰਗੇ ਸੀਮੰਦਾ ਸੀਗਾ ਪਰ ਦੇ ਬੱਛਾ ਗਈ ਆਪ ਵੀ ਚੰਗੇ ਸੀਮੰਦੀ ਆ ਤੇ ਦੁੱਧ ਵੀ ਚੰਗਾ ਇਹਦਾ ਤਿਆਰ ਆਗਾ ਬਾਕੀ ਜੋ ਡਿਟੇਲ ਹੋਊਗੀ ਉਹ ਸਾਰੀ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਜੋ ਥੋੜਾ ਆਪਾਂ ਜਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਇਹਦੀ ਸਾਰੀ ਡਿਟੇਲ ਲੈ ਕੇ ਦੰਨੀ ਆ ਤੇ ਉਸ ਤੋਂ ਬਾਅਦ ਤੋਰ ਕੇ ਦਿਖਾ ਦਾਂਗੇ ਹੋਰ ਦੋਸਤੋ ਆਪਾਂ ਰੋਡੀ ਨਾਲ ਛੋੜੇ ਬ੍ਰੀਡਰ ਨਾਲ ਗੱਲਬਾਤ ਕਰਾਉਣੀ ਆਗੇ ਇਹਨੂੰ ਪਸ਼ੂਆਂ ਬਾਰੇ ਨਾ ਕਾਫੀ ਜਾਨੀ ਕਿ ਨੌਲੇਜ ਆਗੀ ਤੇ ਸ਼ੌਂਕ ਵੀ ਰੱਖਦਾ ਦਾ ਤੇ ਆਪਾਂ ਇਹ ਤੋਂ ਸਾਰੀ ਡਿਟੇਲ ਲਵਾਂਗੇ ਤੇ ਇਹੀ ਆਪਾਂ ਨੂੰ ਤੋਰ ਕੇ ਦਿਖਾਊਗਾ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਆਪਣਾ ਨਾਮ ਦੱਸ ਦਿਓ ਨਾਮ ਬਾਈ ਕਰਨਵੀਰ ਸਿੰਘ ਠੀਕ ਹੈ ਤੇ ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆ ਇਹਦੇ ਬਾਰੇ ਸਾਰਾ ਪਤਾ ਡਿਟੇਲ ਇਹਦੀ ਹੈ ਨਾ ਕਿਹੜਾ ਸੁਆ ਸੂਈ ਵੀ ਹੈ ਇਹ ਦੂਜਾ ਸੂਈ ਹੈ ਦੂਜਾ ਸੁਆ ਸੂਈ ਹੈ ਕਿੰਨੇ ਦਿਨ ਹੋ ਗਏ ਸੂਈ ਨੂੰ ਦੋ ਦਿਨ ਹੋ ਗਏ ਦੋ ਦਿਨ ਹੋ ਗਏ ਹਾਂਜੀ ਠੀਕ ਹੈ ਬੱਚਾ ਕੀ ਦਿੱਤਾ ਬੱਚਾ ਵਛਾਈ ਬੱਚਾ ਆ ਬੈਠਾ ਜੜਾ ਹਨ ਹਾਂਜੀ ਕਿਹੜੇ ਟੀਕੇ ਦਾ ਹੈ ਪਤਾ ਕੁਛ ਹਾਂਜੀ ਇਹ ਡੀਜ਼ਲ ਦਾ ਡੀਜ਼ਲ ਦਾ ਡੀਜ਼ਲ ਦਾ ਠੀਕ ਹੈ ਤੇ ਜਿਹੜੀ ਇਹ ਵਹਿੜ ਆ ਗਈ ਇਹ ਕਿਹੜੇ ਟੀਕੇ ਦੀ ਹੈ ਇਹ ਬਰੂਡ ਦੀ ਹੈ ਇਹ ਵੀ ਐਸ ਦੇ ਬਰੂਡ ਸੀਮਨ ਦੀ ਹਾਂਜੀ ਉਹ ਬੇਸ ਬਰੂਡ ਠੀਕ ਹੈ ਤੇ ਹੁਣ ਬੌਲਾ ਕਿੰਨਾ ਤਿਆਰ ਆਗਾ ਬੌਲਾ 20 ਲੀਟਰ 20 ਲੀਟਰ ਹੁਣ ਤਿਆਰ ਹਾਂਜੀ ਦੋਨਾਂ ਟਾਈਮਾਂ ਦਾ ਦੋਨਾਂ ਦਾ ਠੀਕ ਹੈ ਇਸ ਵਾਰ ਕਿੰਨਾ ਦੁੱਧ ਦੇ ਦੂਗੀ 20 ਲੀਟਰ ਇਸ ਵਾਰ 30 ਲੀਟਰ ਦੇ ਦਊਗੀ? ਹਾਂਜੀ। ਠੀਕ ਐ। ਤੇ ਕਿਵੇਂ ਆ ਚੌਣ ਚਾਂਚ ਥਣਾ ਸੁਣਾ ਨੋ? ਵਧੀਆ। ਵਧੀਆ? ਠੀਕ ਐ। ਸਾਫ ਆ ਓਕੇ ਜਮਾ। ਓਕੇ। ਠੀਕ ਐ। ਤੇ ਹੈ ਆਪਣੇ ਘਰ ਦੂਗੀ ਆ ਹਨਾ? ਹਾਂ ਕਰਦੀ ਵੈੜੀ। ਠੀਕ ਐ ਪਹਿਲੇ ਸੋਇ ਆਪਾਂ ਇਹਦਾ ਜਾਣੀ ਦੁੱਧ ਚੋਇਆ ਵਾ ਹਨਾ। ਹਾਂਜੀ। ਠੀਕ ਐ। ਤੇ ਰੇਟ ਕਿੰਨਾ ਰਹਾਦੇ ਆ ਆਪਾਂ? ਰੇਟ ਫੋਨ ਤੇ। ਅੱਛਾ ਰੇਟ ਫੋਨ ਤੇ ਹੋ ਜਾਊਗਾ। ਹਾਂਜੀ। ਠੀਕ ਐ। ਆਪਾਂ ਖੋਲ ਕੇ ਤਾਂ ਢੇੜਾ ਦਵਾ ਦੇ। ਲੋਵੀ ਦਾ ਤੋਂ ਜੋਤੇ ਇਲਾਪਾ ਦਗਰੀਵਨ ਲੈਤੀ ਹੈਗੀ ਬਰੂਡ ਸੀਨਨ ਦੀ ਆਪ ਹੈ ਵੀ ਇਸ ਦੇ ਤੇ ਡੀਜ਼ਲ ਦੇ ਇਹਨੇ ਬੱਚੇ ਨੂੰ ਜਨਮ ਦਿੱਤਾਗਾ ਦੋ ਕ ਦਿਨ ਸੂਈ ਨੂੰ ਹੋਏ ਆ 20 ਲੀਟਰ ਬੌਲਾ ਤਕਰੀਬਨ ਇਹਦਾ ਤਿਆਰ ਆਗਾ ਤੇ 30 ਕਿ ਲੀਟਰ ਦੁੱਧ ਇਹ ਦੇ ਦੂਗੀ ਬੈੜ ਚੰਗੀ ਹੈਗੀ ਸੋਹਣੀ ਆ ਦੇਖ ਸਕਦੇ ਹੋ ਤੁਸੀਂ ਕੱਦ ਕਾਠੀ ਵੀ ਚੰਗੀ ਹੈਗੀ ਤੇ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਆਰਡਰ ਵੀ ਬਹੁਤ ਚੰਗਾ ਤਿਆਰ ਆ ਤੁਸੀਂ ਦੇਖ ਸਕਦੇ ਹੋ ਨਾੜਾਂ ਆਰਡਰ ਦੇ ਉੱਤੇ ਬਹੁਤ ਵਧੀਆ ਹੈਗੇ ਆ ਰਣਾ ਦਾ ਸਹਿਜ ਵੀ ਬਹੁਤ ਵਧੀਆ ਹੈਗਾ ਮੋੜ ਲਿਆ ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਜਿਹੜਾ ਰੰਗ ਥੋੜਾ ਜਿਆਦਾ ਪਸੰਦ ਹੁੰਦਾ ਹੈ ਨਾ ਇਸ ਟਾਈਮ ਜਿਆਦਾ ਜਾਨੀ ਕਿ ਪਸੰਦ ਕੀਤਾ ਜਾਂਦਾਗਾ ਉਸ ਤਰ੍ਹਾਂ ਦਾ ਇਹਦਾ ਰੰਗ ਆਗਾ ਜਿਆਦਾ ਵਾਈਟ ਦੇ ਵਿੱਚ ਤੇ ਆਰਡਰ ਦੇਖ ਸਕਦੇ ਹੋ ਮੂਹਰ ਨੂੰ ਵੀ ਚੰਗਾ ਤੇ ਬੈਕ ਸਾਈਡ ਨੂੰ ਵੀ ਚੰਗਾ ਮਿਲਕਵੇਨ ਵੀ ਚੰਗੀ ਆਉਂਦੀ ਆ ਤੇ ਨਾੜਾਂ ਬਹੁਤ ਆ ਦੇਖ ਸਕਦੇ ਤੁਸੀਂ ਜਵਾਨੇ ਦੇ ਉੱਤੇ ਥਾਣਾ ਦਾ ਸਹਿਜ ਵੀ ਬਹੁਤ ਵਧੀਆ ਹੈਗਾ ਤੇ ਤਕਰੀਬਨ ਆਪਾਂ 4:00 ਵਜੇ ਵੀਡੀਓ ਬਣਾ ਰਹੇ ਹਾਂਗੇ ਤੇ ਚਵਾਈ ਇਹਦੀ ਹਜੇ ਹੋਣੀ ਆ ਕਿੰਨੇ ਵਜੇ ਕਰ ਦੇਣੇ ਚਵਾਈ 5:00 5:00 ਵਜੇ ਤਕਰੀਬਨ ਅਜੇ ਘੰਟਾ ਕੋ ਪਿਆਗਾ ਬੰਦ ਰੇਟ ਜਿਹੜਾ ਉਹ ਫੋਨ ਦੇ ਉੱਤੇ ਹੋ ਜਾਊਗਾ ਤੇ ਬਾਕੀ ਤਸੱਲੀ ਸਾਰੀ ਤੁਸੀਂ ਕਰਨੀ ਹੈਗੀ ਤੇ ਸੂਈ ਬਿਲਕੁਲ ਤਾਜੀ ਹੈਗੀ ਤੁਸੀਂ ਬੱਚੇ ਦਾ ਨਾੜਾ ਦੇਖ ਸਕਦੇ ਮੈਂ ਬੱਚੇ ਦਾ ਨਾਲ ਆ ਜਾ ਮੈਂ ਦੇਖ ਸਕਦੇ ਇਹ ਅੱਛੀ ਹੁੰਦੀ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਸੀਗੀ। ਬੱਚਾ ਦੇਗੀ। ਇਹ ਹੈ ਬਹੁਤ ਸੋਹਣਾ ਤੇ ਹੈ ਵੀ ਚੰਗੇ ਸੀ ਮਨਾਂ ਦੇ। ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਆਪਦੀ ਫੋਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫਾਲੋ। ਧੰਨਵਾਦ।